ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਲਾਡਾ ਪੁਆਧੀ ਔਰ ਅੱਜ ਦੀਆਂ ਖਬਰਾਂ ਥਾਰੇ ਗੈਲ ਸਾਂਝੀਆਂ ਕਰ ਰਿਹਾ ਵੀਰ। Punjab ਕੇ ਵਿੱਚ ਮੈਂ 13 ਲੋਕ ਸਭਾ ਕੀਆਂ ਜਿਹੜੀਆਂ ਸੀਟਾਂ ਦੀਆਂ ਇਸ ਕਾ ਰਿਜ਼ਲਟ ਜਿਹੜਾ ਆ ਗਿਆ ਵੀਰ। ਔਰ ਰਿਜ਼ਲਟ ਆਉਣ ਤੇ ਬਾਅਦ ਵੀਰ ਝਾੜੂ ਵਾਲੇ ਯੋ ਕਰ ਰਹੇ ਜਿਹੜੇ 13-0 ਕਰ ਦਿਓ ਵੀਰ। ਲੋਕਾਂ ਨੇ 13-0 ਤੋਂ ਕਰੀ ਨਹੀਂ, ਪਰ 3 ਸੀਟਾਂ ਦੇ ਕੇ ਇਹਨਾਂ ਨੂੰ ਖੁਸ਼ ਕਰਤੇ। ਔਰ ਝੰਡਾ ਕਿਤਨੇ ਦਿਨ ਕਾ ਵੀਰ ਰੌਲਾ ਪਾ ਰਿਹਾ ਤਾ ਵਹਾ ਵੀਰ, ਐਤਕੀ ਤੋਂ ਹਮਾਰੇ ਬੰਦੇ ਜਿੱਤेंगे। ਔਰ ਵੀਰ ਸਭ ਤੇ ਮਾੜੀ ਹੋਈ ਵੀਰ ਫਰੀਦਕੋਟ ਵਾਲੇ ਗੈਲ। ਇਹ ਫਰੀਦਕੋਟ ਮਾ ਕਰਮਜੀਤ ਅਨਮੋਲ ਖੜਾ ਥਾ, ਫਿਲਮੀ ਐਕਟਰ। ਔਰ ਇਸ ਐਕਟਰ ਕੀ ਜੋ ਕਹਿ ਲਓ ਪ੍ਰਮੋਸ਼ਨ ਕਰਨ ਵਾਸਤੇ ਸਾਰਾ ਬਾਲੀਵੁੱਡ, ਮਤਲਬ ਸਾਰੇ ਤੁਹਾਨੂੰ ਕਹਿ ਸਕਦਾ ਜਿਹੜਾ ਇਨਕਾ ਗਰੁੱਪ ਬਣਿਆ ਮੈਂ ਸਾਰੇ ਉੱਥਾ ਪਹੁੰਚੇ ਵੀਰ। ਹੋਰ ਤਾਂ ਹੋਰ ਵੀਰ ਘੋਗੀ ਵੀ ਵਿਚਾਰਾ ਪਤਾ ਨਹੀਂ ਕਿਹੜੇ ਪ੍ਰੈਸ਼ਰ ਮਾ ਦਾ ਉੱਥਾ ਪ੍ਰੈਸ਼ਰ ਕਰਕੇ ਗਿਆ ਵੀਰ। ਬਣੀ ਨਹੀਂ ਬਾਤ ਵੀਰ ਲੋਕ ਸਭਾ ਸੀਟ ਕੇ ਉੱਪਰ ਵੀਰ ਐਤਕੀ ਤਾਂ ਯੋ ਕੰਮ ਹੋ ਗਿਆ। ਫਰੀਦਕੋਟ ਮਾ ਆਜ਼ਾਦ ਉਮੀਦਵਾਰ ਕੀ ਹੋਈ ਜਿੱਤ, ਨਾ ਹੰਸ ਰਾਜ ਹੰਸ ਨਾ ਕਰਮਜੀਤ ਅਨਮੋਲ। ਇਸੇ ਨੂੰ ਨੇ ਮੇਰੇ ਲੋਕਾਂ ਨੇ ਪੁੱਛਿਆ, ਇਹ ਵੀ ਉਹ ਕਹਿ ਲਓ ਮੁਹੰਮਦ ਸਦੀਕ ਵੀ ਕਹਿੰਦਾ ਹੋਣਾ ਖੜਾ ਇਸ ਤੇ ਚੰਗਾ ਤਾਂ ਮੈਨੂੰ ਦੇ ਦਿੰਦੇ, ਮੈਂ ਹੀ ਜਿਤਾ ਦਿੰਦਾ। ਔਰ ਮੁਹੰਮਦ ਸਦੀਕ ਨੂੰ ਦਈ ਨਹੀਂ ਸੀਟ ਇਹਨਾਂ ਨੇ। ਮੁਹੰਮਦ ਸਦੀਕ ਟੀਕਾ ਪੈ ਗਿਆ ਤਾਂ ਕਰਾ ਚੱਲ ਕੋਈ ਨਹੀਂ, ਖਾੜੇ ਖੂੜੇ ਲੱਗਦੇ ਰਹਿਣਗੇ ਅੱਗਾ ਵੀ। ਔਰ ਕਰਮਜੀਤ ਅਨਮੋਲ ਵੀਰ ਇਹੋ ਕਹਿ ਲਓ ਵੀ ਜਿਹੜਾ ਉੱਥੇ ਖੜਿਆ ਦਾ ਉਹ ਸਰਬਜੀਤ ਖਾਲਸਾ, ਇਸ ਨੂੰ ਕਹਿ ਰਹੇ ਵੀਰ 2,96,922 ਵੋਟਾਂ ਪਈਆਂ। ਔਰ ਆਮ ਆਦਮੀ ਪਾਰਟੀ ਦਾ ਕਰਮਜੀਤ ਅਨਮੋਲ ਇਸ ਨੂੰ ਵੀਰ 2,26,676 ਵੋਟ ਪਈ ਵੀਰ। ਔਰ ਤੀਸਰੇ ਨੰਬਰ 'ਤੇ ਕਾਂਗਰਸ ਕਾ ਅਮਰਜੀਤ ਕੌਰ ਸਾਹੋ ਕੇ ਮਤਲਬ ਯੋ ਕਹਿ ਲਓ ਵੀ ਸਦੀਕ ਨੂੰ ਕੱਟ ਕਾ ਜਿਸ ਨੂੰ ਟਿਕਟ ਦਈ ਤੀ ਬਾਹਰ ਵੀਰ। ਔਰ ਉਸ ਨੂੰ ਵੀ ਕਹਿ ਰਹੇ ਵੋਟ ਜਿਹੜੀ ਪਈ 1,59,352 ਵੋਟਾਂ ਪਾਈਆਂ। ਪਤਾ ਨਹੀਂ ਸਦੀਕ ਨੇ ਇਹ ਹੋਣਾ ਪਾਏ ਉਹ ਕਿ ਨਾ ਪਾਏ, ਵੈਸੇ ਤਾਂ ਸਦੀਕ ਬੋਲਿਆ ਨਹੀਂ ਕੁਛ ਵੀਰ। ਔਰ ਸਰਬਜੀਤ ਖਾਲਸਾ ਬੇਅੰਤ ਸਿੰਘ ਕੇ ਯੋ ਮਤਲਬ ਉਸਕਾ ਮੁੰਡਾ ਬੇਅੰਤ ਸਿੰਘ ਜਿਹੜਾ 31 ਅਕਤੂਬਰ ਵਾਲੇ ਦਿਨ ਨਾ 1 ਅਕਤੂਬਰ, ਹਾਂ 31 ਅਕਤੂਬਰ 1984 ਵਿੱਚ ਜੋ ਸਾਬਕਾ ਪ੍ਰਧਾਨ ਮੰਤਰੀ ਜਿਹੜਾ ਮੰਤਰੀ ਇੰਦਰਾ ਗਾਂਧੀ ਕੇ ਕਤਲ ਕੇ ਮਾਮਲੇ में शामिल था यो बंदा, उसका छोकरा जीत्या। और उधर मेरे मीत हेर इतना शुक्र यो आम आदमी पार्टी अपनी राजधानी ते जीत गए। नहीं ਵੀਰ ਪੂੰਪੜਾ ਸੀਨ ਕਾ ਵੀ ਹੋ ਗਿਆ ਤਾਂ ਜੇ ਰਾਜਧਾਨੀ ਮਾ ਤੇ ਵੀ ਹਾਰ ਜਾਂਦੇ। ਸੰਗਰੂਰ ਤੇ ਤਾਂ ਚਲੋ ਮੀਤ ਹੇਰ ਜਿੱਤ ਗਿਆ ਵੀਰ। ਔਰ ਉਧਰ ਬੀਬੀ ਹਰਸਿਮਰਤ ਕੌਰ ਬਾਦਲ ਵੀ ਜਿੱਤ ਗਈ ਬਠਿੰਡੇ ਦੇ, ਚਲੋ ਅਕਾਲੀਆਂ ਕੀ ਕਿਤੇ ਨਾ ਕਿਤੇ ਬੂਟਾ ਲੱਗਿਆ ਰਹਿ ਗਿਆ। ਔਰ ਉਧਰ ਖਡੂਰ ਸਾਹਿਬ ਦੇ ਵੀਰ ਯੋ ਕਹਿ ਲਓ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੀ ਉਹ ਜਿੱਤ ਗਿਆ ਵੀਰ, ਉਸਨੇ ਉੱਥਾ ਮਤਲਬ ਯੋ ਕਹਿ ਲਓ ਜਿੱਤ ਹਾਸਲ ਕਰ ਲਈ। ਔਰ ਉਧਰ ਚਰਨਜੀਤ ਚੰਨੀ ਪੁੱਠਿਆ ਛਾਲਾਂ ਮਾਰ ਰਿਹਾ।
ਚੰਨੀ ਕਹਿ ਰਿਹਾ यो कहा भगवंत मान ਨੂੰ ਕਹਾ ਇਸਤੀਫਾ ਦੇ ਦੇਣਾ ਚਾਹੀਦਾ ਆ, ਨਹੀਂ ਤਾਂ ਇਸਕੇ ਐਮਐਲਏ ਭੱਜਣੇ ਵਾਲੇ ਕਹਾ ਟਾਈਮ ਆ ਗਿਆ ਇਹਨਾਂ ਦਾ। ਔਰ ਉਧਰ ਵੀ ਮੈਂ ਤਾਂ ਹੈਰਾਨ ਹੋ ਰਿਹਾ ਇਸ ਚੀਜ਼ ਨੂੰ ਲੈ ਕੇ, ਯੋ ਜਲੰਧਰ ਮਾ ਦੇ ਨਾ ਤਾਂ ਰਿੰਕੂ ਜਿੱਤਿਆ, ਨਾ ਪੱਪੀ ਪ੍ਰੈਸਰ ਜਿੱਤਿਆ, ਨਾ ਵੀ ਉੱਥੇ ਦੇ ਯੋ ਕਹਿ ਲਓ ਵੀਰ ਇਹ ਕਿਆ ਨਾ ਤਾਂ ਹੋਰ ਇੱਕ ਖੜਿਆ ਤਾਂ ਵਾ ਵੀ ਹਾਰ ਗਿਆ। ਇਹ ਚੰਨੀ ਪੂਰਾ ਬਾਜੀ ਮਾਰ ਗਿਆ ਵੀਰ, ਚੰਨੀ ਜਿੱਤ ਗਿਆ। ਇਸ ਕਰਕੇ ਵੀਰ ਚੰਨੀ ਨੂੰ ਆ ਰਹੀਆਂ ਗੱਲਾਂ, ਗੱਲਾਂ ਹੀ ਆ ਰਹੀਆਂ ਵੀਰ, ਬੱਤਾਂ ਦੇ ਰਿਹਾ ਸਾਰਿਆਂ ਨੂੰ, ਕਹਾ ਇਸ ਤਰ੍ਹਾਂ ਕਰ ਲੈਂਦੇ, ਇਸ ਤਰ੍ਹਾਂ ਕਰ ਲੈਂਦੇ ਵੀਰ। ਕਿਤੇ ਨਾ ਕਿਤੇ ਵੀਰ ਇਹੋ ਕਹਿ ਸਕਾਂ ਵੀ ਬਹੁਤ ਮੁਸ਼ਕਲ ਹੋ ਗਿਆ। ਅਨੰਦਪੁਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਜਿੱਤ ਗਏ ਔਰ ਗੁਰਮੀਤ ਖੁੱਡੀਆਂ ਨਾ ਖੁੱਡੀਆਂ ਹਾਰ ਗਿਆ ਵਿਚਾਰਾ ਬਠਿੰਡੇ, ਬਹੁਤ ਮਾੜਾ ਹੋਇਆ ਵੀਰ। ਔਰ ਝਾੜੂ ਵਾਲਿਆਂ ਦੀ ਬਹੁਤ ਮਾੜੀ ਹਾਲ ਹੋਈ ਵੀਰ। ਭਗਵੰਤ ਮਾਨ ਦਾ ਹਾਲੇ ਤੱਕ ਕੋਈ ਬਿਆਨ ਨਹੀਂ ਆਇਆ। ਇਹ ਬੀਬੀ ਕਰਮਜੀਤ ਗਗਨ ਅਨਮੋਲ ਨੇ ਤਾਂ ਚੰਗਾ ਕਰਿਆ ਵੀਰ, ਟਾਈਮ ਗਏ ਫੈਸਲਾ ਕਰ ਲਿਆ, ਕਰੀ ਮੈਂ ਤਾਂ ਲੱਗੀ ਵਿਆਹ ਕਰਾ, ਔਰ ਵਿਆਹ ਵੀ ਕਾਂਗਰਸ ਕੇ ਮਤਲਬ ਰਿਲੇਟਡ ਪਰਿਵਾਰ ਕੇ ਵਿੱਚ ਕਰਾ ਰਹੀ, ਇਸਨੂੰ ਪਤਾ ਹੈਗਾ ਪੰਜਾਬ ਕਾਂਗਰਸ ਆਣੇ ਵਾਲੀ। ਔਰ ਉਧਰ ਮੈਨੂੰ ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਕੀ ਸਮਝ ਮੈਂ ਨਹੀਂ ਆਉਂਦੀ ਵੀਰ, ਬਾਤ ਉਹ ਕਹਿ ਰਿਹਾ ਖਾ ਅਕਾਲੀਆਂ ਨੇ ਕਹਾ ਕੀ ਕਹਾ ਬਸ ਬੜੀ ਜਿੱਤ ਦਰਜ ਕਰਨੀ ਨਾ, ਲੋਕ ਮੈਨੂੰ ਕਹਿ ਰਹੇ ਕਾ ਅਕਾਲੀ ਦਲ ਕੀ ਹਵਾ ਚੱਲ ਰਹੀ। ਔਰ ਉਧਰ ਸ਼ੇਰ ਘੁਬਾਇਆ ਵੀ ਕਹਿ ਰਹੇ ਜਿੱਤ ਗਿਆ ਵੀਰ, ਸ਼ੇਰ ਘੁਬਾਇਆ ਵੀ ਕਹਾ ਇਸਕਾ ਵੀ ਨੰਬਰ ਲੱਗ ਗਿਆ। ਐਤਕੀ ਪੰਜਾਬ ਕੇ ਸਿਆਸੀ ਸਮੀਕਰਨ ਬਦਲ ਗਏ ਔਰ ਸੋਨੀਆ ਗਾਂਧੀ ਦਾ ਛੋਕਰਾ ਵੀ ਖੁਸ਼ ਹੋ ਰਿਹਾ ਵੀਰ, ਐਤਕੀ ਉਨਕੀ ਪਾਰਟੀ ਵੀ ਕਾਫੀ ਸੀਟਾਂ ਲੈ ਗਈ। ਔਰ ਉਧਰ ਯੂਪੀ ਮਾ ਅਖਿਲੇਸ਼ ਯਾਦਵ ਦਾ ਸਾਈਕਲ ਚੱਲ ਗਿਆ ਵੀਰ, ਅਖਿਲੇਸ਼ ਯਾਦਵ ਜਾਣਾ ਥਾ ਅਖਿਲੇਸ਼ ਯਾਦਵ ਨੂੰ, ਹਾਂ ਭਾਈ ਮਹਾਵੀਰ ਉੱਥਾ ਸਾਈਕਲ ਚੱਲ ਗਈ ਉਸਕੀ ਐਤਕੀ। ਔਰ ਵਾਹ ਵੀ ਕਹਿ ਰਹੇ ਵੀ ਬੀਜੇਪੀ ਐਤਕੀ ਯੂਪੀ ਦੇ ਵਿੱਚ, ਹਾਂ ਬੀਜੇਪੀ ਮੁੱਦੇ ਮੂੰਹ ਗਿਰੀ, ਪੰਜਾਬ ਦੇ ਵਿੱਚ ਮਤਲਬ ਇਹਨਾਂ ਖਾਤੇ ਨਹੀਂ ਖੁੱਲਿਆ ਵੀਰ। ਪੰਜਾਬ ਮਾ ਕਹਿ ਲਓ ਵੀ ਕਾਂਗਰਸ ਪਾਰਟੀ ਨੇ ਵਧੀਆ ਨੰਬਰ ਬਣਾ ਲਏ ਆਪਣੇ, ਔਰ ਇਹ ਕਾਂਗਰਸ ਪਾਰਟੀ ਦੇ ਬੰਦਿਆਂ ਨੂੰ ਆਵੀਆਂ ਬਾਤਾਂ ਬਾਤਾਂ ਇਸ ਕਰਕੇ ਵੀਰ ਇਹੋ ਕਹਿ ਲਓ ਵੀ ਪੰਜਾਬ ਮਾ ਇਹੋ ਵਧੀਆ ਨੰਬਰਾਂ ਗੈਲ ਇਹਨਾਂ ਨੇ ਆਪਣੀ ਜਿਹੜੀ ਜਿੱਤ ਦਰਜ ਕਰੀ ਵੀਰ। ਔਰ ਇਸ ਕਰਕੇ ਕਹਿ ਲਓ ਵੀ ਯੋ ਮਤਲਬ ਐਤਕੀ ਕੰਮ ਵਧੀਆ, ਔਰ ਯੋ ਕਹਿ ਲਓ ਯੋ ਬਹੁਤ ਬੁਰਾ ਹਾਲ ਹੋ ਰਿਹਾ ਵੀਰ ਪੰਜਾਬ, ਸਮਝ ਤੇ ਬਾਹਰ। ਔਰ ਪੋਲ ਐਗਜ਼ਿਟ ਪੋਲ ਪੂਲ ਜੇ ਸਭ ਫੇਲ ਕਰਤੇ ਵੀਰ। ਔਰ ਸ਼ੀਤਲ ਅੰਗੁਰਾਲ ਜੋ ਵੀਰ ਜਿਹੜਾ ਉਤਾ ਝਾੜੂ ਵਾਲਾ ਛੱਡ ਕੇ ਗਿਆ ਬੀਜੇਪੀ ਨੂੰ, ਬੀਜੇਪੀ ਉੱਧਰ ਹੰਸਰਾਜ ਹੰਸ ਰੋ ਰਿਹਾ ਕਰਾ ਮੈਂ ਜਿੱਤ ਜਾਣਾ ਦਾ ਕਰਾ, ਇਹ ਤਾਂ ਕਾਂਗਰਸ ਇਹ ਜਿਹੜੇ ਹੈ ਨਾ ਕਿਸਾਨ ਇਹਨਾਂ ਨੇ ਨਹੀਂ ਤਾਂ ਉਹਦਾ ਨੰਬਰ ਲੱਗ ਗਿਆ ਤਾ ਮੇਰਾ। ਚਲੋ ਲਾਂਡੇ ਨੂੰ ਲੱਗ ਗਿਆ ਵੀਰ। ਮੈਂ ਤੁਹਾਨੂੰ ਫਟਾਫਟ ਦੱਸ ਦਿਆਂ ਸਾਰਾ ਕੁਛ। ਪਟਿਆਲੇ ਦੇ ਡਾਕਟਰ ਧਰਮਵੀਰ ਗਾਂਧੀ ਜਿੱਤ ਗਿਆ, ਫਤਿਹਗੜ੍ਹ ਸਾਹਿਬ ਦੇ ਅਮਰ ਸਿੰਘ ਕਾਂਗਰਸ ਕਾ ਹੀ ਉਹ ਜਿੱਤ ਗਿਆ। ਔਰ ਵੀਰ ਲੁਧਿਆਣੇ ਵਾਲੀ ਸੀਟ ਕੇ ਉੱਪਰ ਬੇਅੰਤ ਦਾ ਪੋਤਾ ਜਿਹੜਾ ਕਹਿ ਰਿਹਾ ਵੀਰ ਮੈਂ ਮਤਲਬ ਅੱਗਾ ਆਉਣ ਵਾਲਾ ਪੰਜਾਬ ਦਾ ਸੀਐਮ, ਪਾ ਵਿਚਾਰਾ ਉੱਥਾ ਜਿੱਤਿਆ ਨਹੀਂ ਵੀਰ। ਔਰ ਆਹ ਉਸਕਾ ਨੰਬਰ ਵੀ ਲੱਗਿਆ ਵੀਰ ਹਾਲੇ ਵਿਚਾਰੇ ਦਾ, अब जीतना दूर की बात, तो हार में भी बहुत पीछे रह गया ਵੀਰ, नहीं तो हार में भी चलो बंदे काफ़ी। और उधर ये बैंस इसके वीडियो दिखा रहे थे, काट रीਲਾਂ ऑडियो सुना रहे थे, इस करके पीछे रह गया बेचारा। और ये देखोगा पंजाब के विच में सियासत का सीमीकरण किस पासे ਨੂੰ ਜਾਵੇਗਾ। ਚੈਨਲ ਨੂੰ ਕਰਦੇ ਸਬਸਕ੍ਰਾਈਬ। ਔਰ ਯੋ ਕਹਿ ਲਓ ਵੀ ਬਹੁਮਤ 272 ਦਾ, ਔਰ ਯੋ ਕਹਿ ਲਓ ਵੀ ਮੋਦੀ ਇਹਦੇ ਨਾਲ ਬਹੁਮਤ ਤੋਂ ਲੈ ਗਿਆ ਵੀ ਸਰਕਾਰ ਤੋਂ ਮੋਦੀ ਬਣਾ ਲੇਗਾ ਆਪਣੀ। ਔਰ ਯੋ ਕਹਿ ਲਓ ਵੀ ਮਲਿਕ ਅਰਜੁਨ ਖੜਗੇ ਜਿਹੜਾ ਕਾਂਗਰਸ ਦਾ ਪ੍ਰਧਾਨ ਵਾਹ ਕਹ ਰਿਹਾ ਕਾ ਵੀ ਐਤਕੀ ਕਾ ਵੀ ਲੋਕਾਂ ਨੇ ਕਹਾ ਕਾਂਗਰਸ ਨੂੰ ਐਕਸੈਪਟ ਕਰਿਆ, ਕਹਾ ਬਹੁਤ ਵਧੀਆ ਗੱਲ ਆ, ਕਹਾ ਕਾਂਗਰਸ ਵਾਲੇ ਅੱਗਾ ਵੀ ਮਿਹਨਤ ਕਰਦੇ ਰਹਿਣਗੇ। ਪਰ ਯੋ ਮਾੜਾ ਹੋਇਆ ਨਾ ਅਨਮੋਲ ਨਾ ਹੰਸ ਨਾ ਫਤਿਹਗੜ੍ਹ ਸਾਹਿਬ ਉਥਾ ਫਰੀਦਕੋਟ ਦੇ ਖਾਲਸੇ ਨੇ ਝੰਡਾ ਗੱਡ ਤਿਆ ਵੀਰ। ਚਲੋ ਔਰ ਯੋ ਮਤਲਬ ਇਹ ਜਿਹੜੇ ਮੈਂ ਤਾਂ ਇਸ ਚੀਜ਼ ਤੇ ਹੈਰਾਨ ਹੋ ਰਿਹਾ ਵੀ ਜਿਹੜੇ ਬੰਦੇ ਮਤਲਬ ਆਪਣੀ ਪਾਰਟੀਆਂ ਛੱਡ ਦੂ ਯੋ ਦੂਸਰੀ ਪਾਰਟੀਆਂ, ਉਨਕਾ ਮੇਰੇ ਵਿੱਚ ਕੀ ਹਾਲ ਹੋਵੇ, ਉਨਕਾ ਹਾਲ ਕਿਆ ਹੋਵੇ ਬੇਚਾਰਾ। ਕਿਸੇ ਨੇ ਨਿਸ਼ਾਨ ਇਹਨਾਂ ਨੂੰ ਦੇਖੇ ਵੀਰ। ਇਹ ਰਾਜਕੁਮਾਰ ਵੇਰਕੇ ਨੂੰ ਪੁੱਛਿਆ ਦੇਖਿਆ ਵੀਰ, ਉਹ ਵਿਚਾਰਾ ਮੁੜ ਕੇ ਆਇਆ ਪਿੱਛਾ, ਅਗਰ ਉਹ ਤਾਂ ਹੈ ਨਹੀਂ ਕੁਛ ਵੀਰ, ਪਹਿਲਾਂ ਹੀ ਦਿਖਾਵਾਂ ਕਾ ਗੱਦੀ ਵਾਲੀ ਕੁਰਸੀ, ਬਾਅਦ ਵਿੱਚ ਕੁਰਸੀ ਵੀ ਨਹੀਂ ਦੇਗਾ। ਔਰ ਬੀਜੇਪੀ 240 ਔਰ ਐਨਡੀਏ ਕਾ 99, ਇਸ ਤਰ੍ਹਾਂ ਕੇ ਕਾ ਚਾਰਜਿੰਗ ਜਿਹੜੇ ਨਿਕਲ ਨਿਕਲ ਕਰ ਰਹੇ ਫਿਰ ਹੈਰਾਨ ਕਰ ਰਹੇ। ਔਰ ਮੋਦੀ ਉੱਤਰ ਪ੍ਰਦੇਸ਼ ਕੇ ਵਿੱਚ ਮੈਂ ਜਿੱਥਾ ਹਾਰ ਗਿਆ, ਅਖਿਲੇਸ਼ ਯਾਦਵ ਨੇ ਕਹਾ ਵੀ ਵਧੀਆ ਬਾਜੀ ਮਾਰ ਲਈ। ਚਲੋ ਚੈਨਲ ਨੂੰ ਕਰ ਦੇ ਸਬਸਕ੍ਰਾਈਬ। ਅੱਛਾ, ਸਤਿ ਸ੍ਰੀ ਅਕਾਲ।